ਸਿੱਧੂ ਸਾਹਿਬ, ਜੇ ਮੈਂ ਤੁਹਾਡੇ ਤੋਂ ਆਵਾਂ ਕਿ ਇੱਕ ਤਾਂ SGPC ਵਾਲਾ ਮਾਮਲਾ ਹੈ ਕਿ ਜੇਕਰ ਇਹ ਇਲੈਕਸ਼ਨ ਜੂਨ 'ਚ ਹੋ ਹੀ ਜਾਂਦੀ ਹੈ, ਹਾਲਾਂਕਿ ਹੋਣਾ ਤਾਂ ਜੇ ਇੱਕ ਪਹਿਲੀ ਡੈਮੋਕ੍ਰੈਟਿਕ ਇਹੋ ਜਿਹੀ ਇੰਸਟੀਟਿਊਸ਼ਨ ਸੀਗੀ ਜਿਹੜੀ ਆਜ਼ਾਦੀ ਤੋਂ ਵੀ ਪਹਿਲਾਂ ਬਣੀ ਕਿ ਧਾਰਮਿਕ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਡੈਮੋਕ੍ਰੈਟਿਕਲੀ ਇਲੈਕਟਡ ਇੱਕ ਚੀਜ਼ ਮਿਲੂਗੀ ਤੇ ਵੱਖ-ਵੱਖ, ਪਰ ਵਿੱਚ ਦੀ ਕਈ ਵਾਰ ਇਹੋ ਜਿਹਾ ਵਾਪਰਦਾ ਰਿਹਾ, ਕਦੇ 16 ਸਾਲ ਨਹੀਂ ਇਲੈਕਸ਼ਨ ਹੋਈ, 5 ਸਾਲ ਨਹੀਂ, 7 ਸਾਲ ਨਹੀਂ ਹੋਈ, ਹੁਣ ਵੀ ਬੜੇ ਦੇਰ ਹੋ ਗਈ ਜਿਹੜੀ ਇਲੈਕਸ਼ਨ ਨਹੀਂ ਹੋਈ ਉਸ ਪੱਧਰ ਦੇ ਉੱਤੇ। ਹੁਣ ਜੇ ਇਲੈਕਸ਼ਨ ਮੰਨਿਆ ਜਾ ਰਿਹਾ, ਜਿਹੜੀ ਹਾਈ ਕੋਰਟ ਤੇ ਗਈ ਹੈ, ਦੋ ਹਰਿਆਣੇ ਦੇ ਬੰਦੇ ਗਏ ਨੇ ਤੇ ਨਾਲ SGPC ਨੇ ਵੀ ਉਹਨਾਂ ਦੀ ਸਪੋਰਟ ਕੀਤੀ ਹੈ, ਤਾਂ ਮਤਲਬ ਇਨਡਾਇਰੈਕਟਲੀ ਕੀ ਮੰਨਿਆ ਜਾ ਰਿਹਾ ਕਿ ਜਿਹੜੀ ਡੋਮੀਨੇਟਿੰਗ ਧਿਰ ਹੈ ਹੁਣ SGPC ਤੇ, ਉਹ ਨਹੀਂ ਚਾਹੁੰਦੀ ਕਿ SGPC ਦੀ ਇਲੈਕਸ਼ਨ ਜਲਦੀ ਹੋਏ ਟਾਈਮ ਤੇ। ਉਹਨਾਂ ਦਾ ਇਤਰਾਜ਼ ਇਹ ਸੀਗਾ ਕਿ ਕਿਉਂਕਿ ਅਜੇ 1925 ਦਾ ਐਕਟ ਜਿਹੜਾ ਸਰਵਾਈਵ ਕਰਦਾ, ਇਸ ਲਈ ਹਰਿਆਣੇ 'ਚ ਵੀ ਵੋਟਾਂ ਬਣਨੀਆਂ ਚਾਹੀਦੀਆਂ ਨੇ ਤੇ ਹਰਿਆਣੇ 'ਚ ਵੋਟਾਂ ਨਹੀਂ ਬਣਦੀਆਂ, ਇਹਦਾ ਮਤਲਬ ਉਹ ਐਕਟ ਕਲੈਸ਼ ਕਰਦਾ ਹਰਿਆਣੇ ਦੇ ਐਕਟ ਦੇ ਨਾਲ। ਇੱਕ ਵਾਰ ਹਾਈ ਕੋਰਟ ਨੇ ਉਹਦੇ ਤੇ ਜਵਾਬ ਮੰਗਿਆ, ਪਰ ਦੂਜੇ ਪਾਸੇ ਇਹ ਕਿਹਾ ਜਾ ਰਿਹਾ ਲਗਾਤਾਰ ਇੱਕ ਜਿਹੜੀ ਧਿਰ ਹੈ ਜਾਂ ਜਿਹੜਾ ਇਹਦਾ ਚੋਣ ਕਰਾਉਣ ਵਾਲਾ ਕਮਿਸ਼ਨ ਹੈ, ਗੁਰਦੁਆਰਾ ਕਮਿਸ਼ਨ, ਉਹ ਉਹਨਾਂ ਦਾ ਲੌਜਿਕ ਤੇ ਬਾਕੀ ਦਾ ਇਹ ਹੈ ਕਿ ਜਦੋਂ ਪਾਰਲੀਮੈਂਟ ਹਰਿਆਣੇ ਦੀ ਵਿਧਾਨ ਸਭਾ ਨੇ ਇੱਕ ਐਕਟ ਬਣਾਤਾ, ਫਿਰ ਉਹ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਵਾਜਬ ਮੰਨਿਆ ਗਿਆ। ਹਰਿਆਣੇ ਦੀ ਇੱਕ ਚੋਣ ਹੋ ਗਈ ਹੈ ਆਪਣੀ, ਉਹ ਗੁਰਦੁਆਰੇ ਉਹਨਾਂ ਦੇ ਹਵਾਲੇ ਹੋਣੇ ਨੇ ਜਿਹੜੇ ਹਰਿਆਣੇ 'ਚ ਚਲੇ ਗਏ ਨੇ, ਫਿਰ ਦੂਜੀਆਂ ਵੋਟਾਂ ਦੀ ਤੁਕ ਨਹੀਂ ਬਣਦੀ। ਨਾਲੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਜਿਹੜਾ ਧੜਾ ਹੈ, ਉਹਨਾਂ ਨੇ ਵੀ ਉਹ ਇਲੈਕਸ਼ਨ ਲੜੀ ਹੈ। ਉੱਥੇ ਜਾ ਕੇ ਵੀ ਤੁਸੀਂ ਜਾਂ ਤਾਂ ਤੁਸੀਂ ਪ੍ਰਿੰਸੀਪਲੀ ਖੜੇ ਹੁੰਦੇ ਕਿ ਉਹ ਇਲੈਕਸ਼ਨ ਨਹੀਂ ਲੜੀ, ਅਸੀਂ ਤਾਂ ਜੀ ਅਜੇ ਸਿਧਾਂਤਕ ਤੌਰ ਤੇ ਇੱਕ ਗੱਲ ਤੇ ਖੜੇ ਹੋਏ ਹਾਂ, ਅਸੀਂ ਤਾਂ ਇਹਨੂੰ ਕਹਿੰਦੇ ਹਾਂ ਕਿ ਸਾਰੀ ਇਕੱਠੀ ਹੋਵੇ ਕਿਵੇਂ ਨਾ ਕਿਵੇਂ। ਤਾਂ ਇਹੋ ਜਿਹੇ ਮਾਮਲੇ ਦੇ ਵਿੱਚ ਇਹ ਕਿਹੜੀ ਪੋਲਿਟਿਕਸ ਹੈ ਜਾਂ ਇਹਦੇ ਵਿੱਚ ਕੀ ਨਿਕਲੂਗਾ ਜੇ ਐ ਅਸੀਂ ਡਿਲੇ ਕਰਦੇ ਰਹੇ ਜਾਂ ਇਹਦੇ ਚ ਜਿਹੜੀਆਂ ਇਸ ਮੁਕੱਦਮੇ ਆ ਜਾਂ, ਪਰ ਕਿਹਾ ਜਾ ਰਿਹਾ ਕਿ ਜੂਨ ਚ ਹੋਣ ਦੀ ਸੰਭਾਵਨਾ ਹੈ, ਇਹਨੂੰ ਤੁਸੀਂ ਕਿਵੇਂ ਦੇਖੋਗੇ ਸਾਰੇ ਪ੍ਰੋਸੈਸ?
ਦੇਖੋ ਜੀ, ਜਿਹੜੀ ਗੁਰਦੁਆਰਾ ਐਕਟ ਹੈ 1925 ਦਾ ਬਣਿਆ ਸੀ ਤੇ ਇਸ ਨੂੰ ਗੁਰਦੁਆਰਾ ਐਕਟ ਨੂੰ ਚਾਹੀਦਾ ਸੀਗਾ ਵੀ ਕਮ ਸੇ ਕਮ ਰੈਗੂਲਰ ਇਲੈਕਸ਼ਨਾਂ ਹੁੰਦੇ ਨੇ ਜਾਂ 6-7 ਇਲੈਕਸ਼ਨਾਂ ਸ਼ਾਇਦ, 7 ਇਲੈਕਸ਼ਨਾਂ ਸ਼ਾਇਦ ਹੋਈਆਂ ਉਸ ਤੋਂ 47 ਤੱਕ, ਜਦੋਂ ਦੇਸ਼ ਆਜ਼ਾਦ ਹੋਣ ਤੱਕ, ਉਹ ਥੋੜ੍ਹੇ ਜਿਹੇ ਸਮੇਂ 'ਚ। ਉਦੋਂ ਪਿੱਛੋਂ ਉਨੀਆਂ ਵੀ ਇਲੈਕਸ਼ਨਾਂ ਨਹੀਂ ਹੁਣ ਤੱਕ ਹੋਈਆਂ, 75 ਸਾਲ ਹੋ ਗਏ ਆ। ਤੇ ਹੈਰਾਨੀ ਵਾਲੀ ਗੱਲ ਇਹ ਹੈ ਵੀ ਕਿਸੇ ਨੇ ਕੋਈ ਬੌਦਰ ਨਹੀਂ ਕੀਤਾ ਵੀ ਦੇਸ਼ ਦੇ ਵੰਡ ਦੇ ਪਿੱਛੋਂ, ਆਜ਼ਾਦੀ ਦੇ ਪਿੱਛੋਂ ਗੁਰਦੁਆਰਾ ਐਕਟ ਹੈ ਉਸ ਨੂੰ ਬਦਲਿਆ ਜਾਵੇ ਜਾਂ ਸਮੇਂ ਦੇ ਅਨੁਸਾਰ ਕੀਤਾ ਜਾਵੇ ਜਾਂ ਨਵੀਂ ਜਿਹੜੀ ਸਾਨੂੰ ਆਜ਼ਾਦੀ ਮੁਤਾਬਕ ਮਿਲ ਗਈ, ਕੰਸਟੀਟਿਊਸ਼ਨ ਨਵਾਂ ਆ ਗਿਆ, ਉਹਦੇ ਮੁਤਾਬਕ ਕੀਤਾ ਜਾਵੇ। ਕਿਸੇ ਨੇ ਸੋਚਣ ਦੀ ਕੋਸ਼ਿਸ਼ ਨਹੀਂ ਕੀਤੀ।
ਬਸ ਕੋਸ਼ਿਸ਼ ਹੋਈ ਇੱਕ ਵਾਰ ਵੀ ਇਹਦੇ ਤੇ congress ਕਬਜ਼ਾ ਕਰਨ ਦੀ ਕੋਸ਼ਿਸ਼ ਹੋਈ, ਉਹ ਕਬਜ਼ਾ ਹੋਇਆ ਜਾਂ ਨਹੀਂ ਹੋਇਆ ਪ੍ਰਤਾਪ ਸਿੰਘ ਕੈਰੋਂ ਵੇਲੇ ਤੇ ਹੋਰ ਸਾਰਾ, ਪਰ ਇਹ ਜ਼ਰੂਰ ਹੋ ਗਿਆ ਵੀ ਅਕਾਲੀ ਦਲ ਦਾ ਲਗਾਤਾਰ ਕਬਜ਼ਾ ਇੱਕ ਉਸ ਵਿੱਚੋਂ ਨਿਕਲਿਆ ਆ ਵੀ ਲਗਾਤਾਰ ਕਬਜ਼ਾ ਚੱਲਿਆ ਆ ਰਿਹਾ। ਅਕਾਲੀ ਦਲ ਨੇ ਕਦੇ ਵੀ ਚੋਣ ਦੀ ਗੱਲ ਨਹੀਂ, ਕਦੇ ਮੰਗ ਨਹੀਂ ਕੀਤੀ। ਕਦੇ ਲੋੜ ਪੈਣ ਤੇ ਜਦੋਂ ਉਹਨਾਂ ਦਾ ਕਬਜ਼ਾ ਸੀ ਉਦੋਂ ਇਲੈਕਸ਼ਨਾਂ ਕਰਾਉਂਦੇ ਰਹੇ। ਪ੍ਰਕਾਸ਼ ਸਿੰਘ ਬਾਦਲ ਦਾ ਅਕਾਲੀ ਦਲ ਧੜੇ ਦਾ ਉਸ ਦਾ ਕਬਜ਼ਾ ਸੀ, ਉਦੋਂ 2-3 ਇਲੈਕਸ਼ਨਾਂ ਉਹਨਾਂ ਨੇ ਕਰਵਾਈਆਂ। ਉਦੋਂ ਬਾਅਦ ਉਹਨਾਂ ਨੇ ਇਹ ਕਬਜ਼ਾ ਹੀ ਰੱਖਿਆ ਸਾਰਾ ਤੇ ਕਦੇ ਵੀ ਕਿਸੇ ਲੈਵਲ ਤੇ ਨਹੀਂ ਕੀਤਾ। ਕੰਮ ਸਾਰਾ ਸੈਂਟਰ ਦਾ ਹੀ ਚੱਲਦਾ ਰਿਹਾ, ਸੈਂਟਰ ਦੀ ਕੋਲੈਬੋਰੇਸ਼ਨ ਨਾਲ ਹੁੰਦਾ ਰਿਹਾ, ਸੈਂਟਰ ਨੇ ਹੀ ਇਹ ਬਣਾਉਣਾ ਸੀਗਾ। ਪਹਿਲੀ ਗੱਲ ਤਾਂ ਇਹ, ਮੈਂ ਇੱਕ ਥੋੜਾ ਜਿਹਾ ਪਾਸੇ ਦੀ ਗੱਲ ਕਰਦਾ, ਇਹ ਜਦੋਂ ਰੀਆਰਗੇਨਾਈਜੇਸ਼ਨ ਐਕਟ ਹੋਇਆ 66 ਦਾ, ਉਦੋਂ ਇਹ ਇੰਟਰ ਸਟੇਟ ਬਣਾ ਦਿੱਤਾ ਗਿਆ। ਨਹੀਂ ਬਣਨਾ ਚਾਹੀਦਾ ਸੀ, ਪੰਜਾਬ ਦਾ ਐਕਟ ਸੀ, ਪੰਜਾਬ 'ਚ ਰਹਿਣਾ ਚਾਹੀਦਾ ਸੀ। ਇੱਕ ਦੋ ਜਿਹੜੇ ਪਾਸੇ ਆਸੇ ਸੀਗੇ ਆਉਂਦੇ, ਖਾਸ ਕਰਕੇ ਹੁਣ ਹਿਮਾਚਲ 'ਚੋਂ ਇੱਕ ਮੈਂਬਰ ਹੈ, ਤਾਂ ਉਸ ਮੈਂਬਰ ਦੀ ਖਾਤਰ ਤੁਸੀਂ ਅਜੇ ਵੀ ਰੱਖੀ ਬੈਠੇ ਹੋ, ਇਸ ਨੂੰ ਇੰਟਰ ਸਟੇਟ ਬਣਾਈ ਬੈਠੇ ਹੋ। ਤੇ ਨਹੀਂ ਵੀ ਇਹ ਇਸ ਕਿਸਮ ਦਾ ਚਾਹੀਦਾ ਨਹੀਂ ਸੀਗਾ। ਸੈਂਟਰ ਦੇ ਹੱਥ ਦੀ ਬਜਾਏ ਜਦੋਂ ਹਰਿਆਣਾ ਗੁਰਦੁਆਰਾ ਕਮੇਟੀ ਵੱਖਰੀ ਹੋ ਗਈ, ਉੱਥੇ ਐਕਟ ਬਣ ਗਿਆ ਸਟੇਟ ਵੱਲੋਂ, ਤਾਂ ਇੱਥੇ ਵੀ ਬਣ ਜਾਣਾ ਚਾਹੀਦਾ ਸੀ, ਆਟੋਮੈਟਿਕਲੀ ਕਰ ਦੇਣਾ ਚਾਹੀਦਾ ਸੀ। ਪਰ ਫੇਰ ਵੀ ਅੰਦਰੋਂ ਅੰਦਰੀ ਜਿਹੜੀਆਂ ਖਾਸ ਕਿਸਮ ਦੀਆਂ ਸਾਂਝ ਭਿਆਲੀਆਂ ਜਿਹੜੀਆਂ ਪੋਲਿਟਿਕਸ ਦੀਆਂ ਚੱਲਦੀਆਂ ਰਹਿੰਦੀਆਂ ਪਾਰਟੀਆਂ ਦੀਆਂ, ਉਹਦੇ ਥੱਲੇ ਇਹ ਹੈਗਾ ਹੀ ਹੈਗਾ, ਕਬਜ਼ਾ ਇਹਨਾਂ ਦਾ ਕੀਤਾ ਹੋਇਆ। ਪਰ ਇਹ ਸਮੇਂ ਦਾ ਹਾਣੀ ਨਹੀਂ ਬਿਲਕੁਲ ਰਿਹਾ ਐਕਟ, ਤੇ ਇਹਨੂੰ ਅਸੀਂ ਬਹੁਤ ਗਲਤ ਪ੍ਰਚਾਰ ਵੀ ਕੀਤਾ ਲੋਕਾਂ ਤੇ ਜਾਣ ਕੇ ਪ੍ਰਭਾਵ ਪਾਉਣ ਲਈ ਵੀ ਅਕਾਲੀ ਦਲ ਨੇ ਇਹਨੂੰ ਸਿੱਖਾਂ ਦੀ ਪਾਰਲੀਮੈਂਟ, ਇਹੋ ਜਿਹੇ ਵੱਡੇ ਵੱਡੇ ਇਹਨਾਂ ਨੂੰ ਸ਼ਬਦ ਇਹਦੇ ਲਈ ਈਡੀਅਮ ਦਿੱਤੇ, ਤੇ ਜਿਹੜੇ ਬਿਲਕੁਲ ਠੀਕ ਨਹੀਂ, ਕਦੇ ਨਹੀਂ ਉਤਰਦੇ, ਇਹਦਾ ਕਬਜ਼ਾ ਹੀ ਰਿਹਾ ਹਮੇਸ਼ਾ। ਹੁਣ ਦੂਸਰੀ ਗੱਲ ਇਹ ਵੀ ਇਹਦੇ ਰਾਹੀਂ ਅਕਾਲ ਤਖਤ ਵੀ ਕੰਟਰੋਲ ਹੁੰਦਾ, ਦਰਬਾਰ ਸਾਹਿਬ ਵੀ ਕੰਟਰੋਲ ਹੁੰਦਾ, ਸਿੱਖੀ ਦਾ ਧੁਰਾ ਵੀ ਮੋਟੇ ਲੈਵਲ ਤੇ ਕੰਟਰੋਲ ਹੁੰਦਾ। ਤੇ ਇਹ ਸਾਰਾ ਕੁਝ ਜਿਹੜਾ ਕਰਦੇ ਰਹੇ ਆ, ਤੇ ਉਹ ਜਿਹੜੀ ਕਾਬਜ ਪਾਰਟੀ ਸੀ ਉਹਦੇ ਕੋਲ ਰਿਹਾ। ਹੁਣ ਇਹ ਗੱਲ ਜ਼ਰੂਰ ਹੈ ਵੀ ਗੁਰਦੁਆਰਾ ਐਕਟ ਦੇ ਮੁਤਾਬਕ ਫਰਜ਼ ਕੀਤਾ ਇਲੈਕਸ਼ਨ ਹੁੰਦੀ ਹੈ, ਤਾਂ ਇਹਦੇ ਵਿੱਚ ਹਜੇ ਤੱਕ ਜਿਹੜੇ ਹਰਿਆਣੇ 'ਚ ਗੁਰਦੁਆਰੇ ਆ, ਸ਼ਾਇਦ ਮੈਨੂੰ ਨਹੀਂ ਲੱਗਦਾ ਵੀ ਡੀ ਨੋਟੀਫਾਈ ਹੋ ਗਏ ਆ ਕਿ ਨਹੀਂ ਹੋਏ, ਤੇ ਬਸ ਐਕਟ ਬਣ ਗਿਆ, ਇਹਦੇ ਨਾਲ ਜੁੜੇ ਹੋਏ ਆ। ਇਹਨਾਂ ਦੀ ਜ਼ਰੂਰਤ ਇਹ ਸੀ ਵੀ ਡੀ ਨੋਟੀਫਾਈ ਨਾ ਕਰੋ, ਹਿਸਟੋਰੀਕਲ ਗੁਰਦੁਆਰੇ ਸਾਡੇ ਕਬਜ਼ੇ 'ਚ ਹੀ ਰਹਿਣ, ਇੱਥੇ ਅੰਮ੍ਰਿਤਸਰ ਸੈਂਟਰ ਦੇ ਜਾਂ SGPC ਦੇ ਕਬਜ਼ੇ 'ਚ ਰਹਿਣ। ਇਸ ਕਰਕੇ ਵੱਡੀ ਗੱਲਬਾਤ ਸੀ ਵੀ ਡੀ ਨੋਟੀਫਿਕੇਸ਼ਨ ਹੋਣਾ ਚਾਹੀਦਾ, ਸੈਪਰੇਟ ਹੋ ਜਾਣੇ ਚਾਹੀਦੇ ਆ ਸਾਰੇ, ਤੇ ਇਹਨਾਂ ਦੀ ਵੱਖਰਾ ਹੀ ਇਲੈਕਟੋਰੇਟ ਹੋਣਾ ਚਾਹੀਦਾ ਪੰਜਾਬ ਦਾ। ਜੇ ਪੰਜਾਬ ਦਾ ਇਲੈਕਟੋਰੇਟ ਹੋਣਾ ਤਾਂ ਪੰਜਾਬ ਦਾ ਹੀ ਇਹ ਫਿਰ ਐਕਟ ਹੋ ਕੇ ਪੰਜਾਬ ਦਾ ਹੀ ਇਹ ਇੱਕ ਤਰੀਕੇ ਦਾ ਗੁਰਦੁਆਰਾ ਐਕਟ ਹੋਊ, ਪੰਜਾਬ ਦੀ ਹੀ ਚੋਣ ਹੋਊਗੀ, ਦੂਸਰਿਆਂ ਦੀ ਚੋਣ ਤਾਂ ਹੋਣੀ ਨਹੀਂ। ਚਲੋ ਇਹ ਸਾਰਾ ਕੁਝ ਲੀਗਲ ਲੈਵਲ ਤੇ ਕਿੱਥੇ ਪਹੁੰਚਦਾ ਦੇਖਿਆ ਜਾਏਗਾ, ਪਰ ਜੇ ਇਲੈਕਸ਼ਨ ਹੁੰਦੀ ਹੈ ਪਹਿਲਾਂ ਜੂਨ 'ਚ ਹੁੰਦੀ ਹੈ, ਜਿਸ ਤਰੀਕੇ ਦੇ ਇੱਕ ਸਪੈਕੂਲੇਸ਼ਨ ਜਾਂ ਆ ਰਹੇ ਆ ਸਾਰਾ, ਉਹਦੇ ਨਾਲ ਸਾਰੀ ਅਕਾਲੀ ਦਲ ਦਾ ਜਾਂ ਪੋਲੀਟੀਕਲ ਜਿਹੜਾ ਪੰਥ ਦਾ ਸੀਨ ਹੈ ਪੋਲਿਟਿਕਸ ਦਾ, ਉਹ ਬਦਲ ਜਾਏਗਾ। ਇਹਦੀ ਜ਼ਰੂਰ ਜਿਹੜੀ ਆ ਸਮੀਕਰਨ ਹੈ ਜਿਹੜੇ ਪੋਲਿਟਿਕਸ ਦੇ ਸਿੱਖਾਂ ਦੇ ਵਿੱਚ, ਉਹ ਬਦਲਣਗੇ ਸਾਰੇ, ਤੇ ਇਹਦੇ ਨਾਲ ਕਾਫੀ ਜ਼ਿਆਦਾ ਵੱਡਾ ਧੱਕਾ ਦੀ ਉਮੀਦ ਹੈ ਵੀ ਇਸੇ ਨੂੰ ਲੱਗੇਗਾ ਅਕਾਲੀ ਦਲ ਬਾਦਲ ਨੂੰ, ਜਿਹਦੇ ਕਬਜ਼ੇ 'ਚ ਹੁਣ ਹੈਗਾ। ਕਿਉਂਕਿ ਹੁਣ ਸਾਰੀ ਅੰਦਰੋਂ ਅੰਦਰੀ ਜਿਹੜਾ ਕਰੰਟ ਹੈ ਡਾਇਸਪੋਰਾ ਤੋਂ ਲੈ ਕੇ ਪੰਜਾਬ ਸਾਰੇ ਸਿੱਖਾਂ ਦੇ ਵਿੱਚ, ਉਹ ਕਰੰਟ ਇਹੀ ਹੈ, ਐਂਟੀ ਬਾਦਲ ਹੀ ਹੈ, ਐਂਟੀ ਸੁਖਬੀਰ ਸਿੰਘ ਬਾਦਲ ਹੈ ਜਿਨ੍ਹਾਂ ਦਾ ਕਬਜ਼ਾ। ਜਿਸ ਤਰੀਕੇ ਦਾ ਸਾਰਾ ਹੁਣ ਐਪੀਸੋਡ ਹੋਇਆ ਅਕਾਲ ਤਖਤ ਦਾ, ਦਸੰਬਰ 2 ਦਾ, ਉਦੋਂ ਪਹਿਲਾਂ ਦਾ, ਉਦੋਂ ਬਾਅਦ ਦਾ ਸਾਰਾ ਜਿਹੜਾ ਐਪੀਸੋਡ ਹੋਇਆ, ਇਹਦੇ ਵਿੱਚ ਬਿਲਕੁਲ ਹੀ ਇੱਕ ਹੋਰ ਆਈਸੋਲੇਸ਼ਨ ਇਸ ਗਰੁੱਪ ਦੀ ਹੋ ਗਈ ਹੈ ਆਮ ਮੇਨ ਸਟ੍ਰੀਮ ਅਕਾਲੀਆਂ ਨਾਲੋਂ। ਹੁਣ ਸਵਾਲ ਹੈ ਵੀ ਇਲੈਕਸ਼ਨ ਦੇ ਵਿੱਚ ਉਹਦੇ ਵਿੱਚ ਕੀ ਕੀ ਸਾਰਾ ਸਹੀ ਇਲੈਕਸ਼ਨ ਹੁੰਦੀ ਹੈ ਕਿ ਨਹੀਂ ਹੁੰਦੀ, ਇਹ ਹਜੇ ਦੇਖਿਆ ਜਾਏਗਾ, ਕਿਉਂਕਿ ਇਹ ਜਿਹੜੇ ਇਲੈਕਸ਼ਨ ਹੀ ਆਪਣੇ ਤਰੀਕੇ ਦੀ ਤੇ ਉਹਦੇ ਵਿੱਚ ਜਿਹੜੀਆਂ ਮੈਨੂਪੂਲੇਸ਼ਨਸ ਹੈ ਉਹਨਾਂ ਤੋਂ ਗੁਰਦੁਆਰਾ ਐਕਟ ਬਚਿਆ ਕਿ ਗੁਰਦੁਆਰੇ ਦੀ ਇਲੈਕਸ਼ਨ ਬਚੂ ਕਿਵੇਂ, ਇਹ ਹਜੇ ਦੇਖਣ ਵਾਲਾ। ਪਰ ਜੇ ਇਲੈਕਸ਼ਨ ਜੂਨ 'ਚ ਹੁੰਦੀ ਹੈ ਤਾਂ ਸਾਰਾ ਸਮੀਕਰਨ ਸਿੱਖ ਪੰਥ ਦਾ, ਸਿੱਖ ਪੋਲਿਟਿਕਸ ਦਾ ਬਦਲੇਗਾ।
ਪ੍ਰੋਫੈਸਰ ਸੇਖੋਂ, ਜਿਹੜਾ ਇਹ ਮਾਮਲਾ ਸਾਰਾ, ਜਿਵੇਂ ਫੈਡਰਲਿਜ਼ਮ ਦੀ ਗੱਲ ਪੰਜਾਬ ਬੜੀ ਕਰਦਾ ਰਿਹਾ, ਸ਼੍ਰੋਮਣੀ ਅਕਾਲੀ ਦਲ ਬਾਰ-ਬਾਰ ਕਰਦਾ ਰਿਹਾ, ਪਰ ਇੱਧਰ ਫੈਡਰਲਿਜ਼ਮ ਤੋਂ ਗੁਰੇਜ਼ ਕਰਦਾ ਰਿਹਾ। ਹਾਲਾਂਕਿ ਇਦੋਂ ਪਹਿਲਾਂ ਅਕਾਲੀ ਦਲ ਦੀ ਇੱਕ ਡਿਮਾਂਡ ਹੁੰਦੀ ਸੀ ਧਰਮ ਯੁੱਧ ਮੋਰਚੇ ਵੇਲੇ ਵੀ ਤੇ ਉਦੋਂ ਬਾਅਦ ਵੀ, ਆਲ ਇੰਡੀਆ ਗੁਰਦੁਆਰਾ ਐਕਟ। ਉਹਦੇ ਚ ਇਹ ਸੀ ਕਿ ਸਟੇਟਾਂ ਦੀਆਂ ਆਪੋ ਆਪਣੇ ਕਮੇਟੀਆਂ ਬਣ ਜਾਣਗੀਆਂ, ਫਿਰ ਇੱਕ ਅੰਬਰੇਲਾ ਬਾਡੀ ਬਣ ਜਾਏਗੀ ਜਿਹੜੀ ਆਲ ਇੰਡੀਆ ਲੈਵਲ ਦੇ ਉੱਤੇ ਬਣੂਗੀ, ਤੇ ਠੀਕ ਹੈ ਜੀ, ਉਹਦੇ ਨਾਲ ਪ੍ਰਬੰਧ ਹੁੰਦਾ ਰਹੂਗਾ, ਉਹ ਕੋਆਰਡੀਨੇਟ ਕਰ ਲੈਣਗੇ ਆਪਣੇ ਤਰੀਕੇ ਦੇ ਨਾਲ। ਸ਼ਾਇਦ ਅਕਾਲੀ ਦਲ ਨੇ ਵੀ ਉਹਨੂੰ ਪ੍ਰਚਾਰਿਆ ਵੀ ਕਾਫੀ ਦੇਰ ਤੱਕ, ਤੇ ਬਾਅਦ ਦੇ ਵਿੱਚ ਅਕਾਲੀ ਦਲ ਦੇ ਅੰਦਰ ਕੋਈ ਗੱਲ ਇਹੋ ਜਿਹੀ ਬਹਿ ਗਈ ਕਿ ਜੇ ਇਹ ਹੋ ਜਾਂਦਾ ਤਾਂ ਕਿਤੇ ਆਲਾ ਦੁਆਲਾ ਸਾਡੇ ਇੱਧਰ ਉੱਧਰ ਖਿਲਾਫ ਹੋ ਕੇ ਮੈਜੋਰਿਟੀ ਵੋਟਾਂ ਅੱਧੀਆਂ ਪੰਜਾਬ ਚੋਂ ਟੁੱਟ ਜਾਣ, ਅੱਧੀਆਂ ਉੱਧਰੋਂ ਇੱਧਰੋਂ ਉੱਧਰੋਂ। ਹਾਲਾਂਕਿ ਉਹਦੇ 'ਚ ਹੈ ਤਾਂ ਇਹੀ ਸੀ ਕਿ ਇੰਨੇ ਗਿਣਤੀ ਦੇ ਲਿਹਾਜ਼ ਨਾਲ ਹੋਣਾ ਸੀ, ਮੈਜੋਰਿਟੀ ਸਿੱਖ ਤਾਂ ਪੰਜਾਬ 'ਚ ਹੀ ਰਹਿਣੇ ਸੀਗੇ, ਪਰ ਫਿਰ ਵੀ ਇੱਕ ਡਰ ਰਿਹਾ, ਉਹ ਐਕਟ ਰੱਦੀ ਦੀ ਟੋਕਰੀ ਦੇ ਵਿੱਚ ਹੀ ਚਲਾ ਗਿਆ, ਮੁੜ ਕੇ ਡਿਮਾਂਡ ਨਹੀਂ ਹੋਈ ਕਿਤੇ ਉਸ ਸਾਰੇ ਮਾਮਲੇ ਦੇ ਵਿੱਚ। ਹੁਣ ਤਾਂ ਲੌਜੀਕਲੀ ਇਹ ਗੱਲ ਬਣਦੀ ਹੈ ਫਿਰ ਜੇ ਹਰਿਆਣਾ ਦੀ ਕਮੇਟੀ ਅਲੱਗ ਬਣ ਗਈ, ਦਿੱਲੀ ਦੀ ਪਹਿਲਾਂ ਹੀ ਅਲੱਗ ਹੈ, ਵੱਖ-ਵੱਖ ਸਟੇਟਾਂ ਦੀ ਆਪੋ ਆਪਣੀ ਬਣ ਜਾਏਗੀ, ਤਾਂ ਕੀ ਜੇ ਸਟੇਟ ਦੀ ਅਸੈਂਬਲੀ 'ਚ ਆਪਣਾ ਐਕਟ ਬਣਾ ਦੇ ਕੇ, ਹੁਣ ਪੰਜਾਬ ਦਾ ਐਕਟ, ਚੰਡੀਗੜ੍ਹ ਤਾਂ ਪੰਜਾਬ ਦੀ ਰਾਜਧਾਨੀ ਹੈ, ਚੰਡੀਗੜ੍ਹ ਤਾਂ ਵਿੱਚ ਆਏਗਾ ਹੀ, ਪੰਜਾਬ ਦੇ ਰੂਲ ਹੀ ਫੋਲੋ ਹੁੰਦੇ ਨੇ, ਕੱਲੀ ਹਿਮਾਚਲ ਦੀ ਇੱਕ ਸੀਟ ਰਹਿ ਜਾਏਗੀ ਜਿਹੜੀ ਬਾਹਰ, ਬਾਕੀ ਸਾਰੀ ਟੋਟਲ SGPC ਦੀ ਹੁਣ ਜਿਹੜਾ ਬਾਕੀ ਢਾਂਚਾ ਵਾਂਚਾ ਉਹਦੇ ਵਿੱਚ ਆ ਜਾਏਗਾ। ਇਹਦੇ ਨਾਲ ਇੱਕ ਤਾਂ ਫਾਇਦਾ ਇਹ ਹੋ ਜਾਊਗਾ, 25 ਸਾਲੀ ਤਾਂ ਇਹਦੇ ਚ ਪਰਮਾਨੈਂਟ ਕੀਤਾ ਜਾ ਸਕਦਾ, ਜਿਵੇਂ ਹੁਣ ਪੰਚਾਇਤੀ ਚੋਣਾਂ ਦਾ ਹੋ ਗਿਆ, ਮਿਊਨਿਸਪਲ ਇਲੈਕਸ਼ਨ ਦਾ, ਕਿ ਹਰ 5 ਸਾਲ ਬਾਅਦ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਕੋਈ ਨਵੀਂ ਲੀਡਰਸ਼ਿਪ ਆ ਜਾਏ, ਲੋਕਾਂ ਨੂੰ ਮੌਕਾ ਮਿਲਦਾ ਰਹੇ, ਲਗਾਤਾਰ ਜਵਾਬਦੇਹੀ ਹੁੰਦੀ ਰਹੇ ਉਹ ਸਾਰੇ ਮਾਮਲੇ ਦੇ ਵਿੱਚ।
ਤੇ ਦੂਜੀ ਗੱਲ ਇਹ ਵੀ ਹੈ ਕਿ ਉਹ ਕਬਜ਼ੇ ਦੀ ਜਿਹੜੀ ਪਰਮਾਨੈਂਟ ਧਾਰਨਾ ਉਹ ਹੈ। ਸ਼ਾਇਦ ਤੀਜਾ ਇਹਦੇ ਚੋਂ ਇਹ ਵੀ ਹੋ ਜਾਏ ਵੀ ਜਿਹੜੀ ਅਕਾਲ ਤਖਤ ਸਾਹਿਬ ਦੀ ਜਾਂ ਤਖਤਾਂ ਦੀ ਇੱਕ ਗੱਲ ਹੈ, ਸ਼੍ਰੋਮਣੀ ਕਮੇਟੀ ਇਕੱਲੀ ਫਿਰ ਉਹਨੂੰ ਕਬਜ਼ੇ 'ਚ ਨਹੀਂ ਨਾ ਕਿਵੇਂ ਕਰ ਰੱਖੇਗੀ। ਫਿਰ ਇਹ ਗੱਲ ਆਏਗੀ ਕਿ ਸਿੱਖ ਤਾਂ ਬਾਹਰ ਵੀ ਬਹੁਤ ਨੇ, ਬਹੁਤ ਮਾਮਲਿਆਂ ਦੇ ਵਿੱਚ, ਦੇਸ਼ ਦੇ ਵਿੱਚ ਵੀ ਨੇ, ਵਿਦੇਸ਼ ਦੇ ਵਿੱਚ ਵੀ ਨੇ, ਕਿਉਂ ਨਾ ਉਹਦਾ ਵਿਧੀ ਵਿਧਾਨ ਬਣੇ, ਫਿਰ ਉਹ ਮਜਬੂਰੀ ਬਣ ਜਾਏਗੀ ਦੂਜਾ ਵਿਧੀ ਵਿਧਾਨ ਬਣਾਉਣ ਦੇ ਵਾਸਤੇ, ਉਹ ਵੀ ਸ਼ਾਇਦ ਹੱਲ ਹੋਣ ਵੱਲ ਜਾਵੇ ਕੋਈ ਨਾ ਕੋਈ ਮਾਮਲਾ। ਇੱਧਰ ਨੂੰ ਤੁਰ ਕਿਉਂ ਨਹੀਂ ਰਿਹਾ? ਸਾਡੀ ਪੋਲੀਟੀਕਲ ਧਿਰ ਕਿਉਂ ਨਹੀਂ ਤੁਰ ਰਹੀ ਉੱਧਰ?
ਮੈਨੂੰ ਲੱਗਦਾ ਕਿ ਜੇ ਆਪਾਂ 1925 ਜਾਂ ਤੋਂ ਪਹਿਲਾਂ ਲੈ ਕੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਸੀ, ਉਹਦਾ ਇਤਿਹਾਸ ਦੇਖਿਆ ਜਾਏ ਜਾਂ ਉਸ ਕਮੇਟੀ ਨੂੰ ਬਣਾਉਣ ਵਾਸਤੇ ਜਿਨ੍ਹਾਂ ਲੋਕਾਂ ਨੇ ਸੈਕਰੀਫਾਈਸ ਕੀਤੀਆਂ ਸੀ, ਤੁਸੀਂ ਦੇਖੋ ਕਿੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਜੇਲ੍ਹਾਂ 'ਚ ਗਏ, ਜ਼ਮੀਨਾਂ ਕੁਰਕ ਹੋ ਗਈਆਂ। ਉਹਨਾਂ ਦੇ ਸਾਹਮਣੇ ਇਹ ਤਾਂ ਹੈ ਸੀਗਾ ਕਿ ਅਸੀਂ, ਕਿਉਂਕਿ ਇਹਨੂੰ ਜੇ ਆਪਾਂ ਪਾਰਲੀਮੈਂਟ ਕਹਿੰਦੇ ਹਾਂ ਤੇ ਮੇਰੇ ਖਿਆਲ ਜਦੋਂ ਮਹਾਤਮਾ ਗਾਂਧੀ ਨੇ ਕਿਹਾ ਸੀਗਾ ਕਿ ਜਦੋਂ ਗੁਰਦੁਆਰਾ ਸਾਹਿਬ ਦੀਆਂ ਚਾਬੀਆਂ ਮਿਲੀਆਂ, ਪਹਿਲੀ ਲੜਾਈ ਜਿਹੜੀ ਹੈਗੀ ਆ ਉਹ ਜਿੱਤੀ ਗਈ ਆ। ਤੇ ਸਾਡੇ ਵੀ ਜਿਹੜੇ ਆਪਣੇ ਅਕਾਲੀ ਲੀਡਰ ਸੀ, ਉਹਨਾਂ ਕਿਹਾ ਵੀ ਇੱਕ ਗੁਰਦੁਆਰਾ ਹੋ ਗਿਆ ਆਜ਼ਾਦ, ਹੁਣ ਵੱਡਾ ਗੁਰਦੁਆਰਾ। ਉਹਨਾਂ ਲਈ ਵੱਡਾ ਗੁਰਦੁਆਰਾ ਦੇਖੋ ਦੇਸ਼ ਸੀਗਾ ਉਸ ਸਮੇਂ ਦੇ ਵਿੱਚ। ਹੁਣ ਉਸ ਸੋਚ ਦਾ ਤੇ ਜਿਹੜੇ ਹੁਣ ਵਾਲੇ ਲੀਡਰ ਹੈਗੇ ਉਹਨਾਂ ਦੀ ਸੋਚ ਨੂੰ ਤੁਸੀਂ ਕੰਪੇਅਰ ਕਰਕੇ ਦੇਖ ਲਓ ਕਿ ਉਹਨਾਂ ਦੀ ਇਮੈਜੀਨੇਸ਼ਨ, ਉਹਨਾਂ ਦੀ ਸੋਚ, ਉਹਨਾਂ ਦੀ ਸੈਕਰੀਫਾਈਸ, ਉਹਨਾਂ ਦੀਆਂ ਲੜਾਈਆਂ, ਦੇਸ਼ ਵਿਦੇਸ਼ਾਂ 'ਚ ਤਸੀਹੇ, ਜ਼ਮੀਨਾਂ ਦੇ ਉਜਾੜੇ, ਪਰਿਵਾਰਾਂ ਦੀ ਪਰਵਾਹ ਨਾ ਕਰਨੀ, ਮਤਲਬ ਪੈਰਾਂ 'ਚ ਬੇੜੀਆਂ ਲਵਾ ਕੇ ਜਿਹੜਾ ਹੈਗਾ ਲਈ ਫਿਰਨਾ, ਤੇ ਧਾਰਮਿਕ ਵੀ ਰਹੇ ਆ, ਰਾਜਨੀਤਿਕ ਵੀ ਰਹੇ ਆ, ਪਰ ਉਹਨਾਂ ਨੇ ਇਹਨੂੰ ਕਦੀ ਆਪਣੀ ਆਰਥਿਕਤਾ ਵਾਸਤੇ ਯੂਜ਼ ਨਹੀਂ ਕੀਤਾ। ਧਾਰਮਿਕ ਤੇ ਰਾਜਨੀਤਿਕਤਾ ਇੱਕ ਰਹੀ, ਚਾਹੇ ਉਹਨੂੰ ਆਪਾਂ ਕਿਸੇ ਤਰੀਕੇ ਨਾਲ ਕਹਿ ਦੇ, ਮੈਂ ਕਿਹਾ ਵੀ ਸਿਧਾਂਤ ਸੀ ਮੀਰੀ ਤੇ ਪੀਰੀ ਵਾਲਾ, ਫਿਰ ਦੋਵੇਂ ਚੀਜ਼ਾਂ ਦੇ ਨਾਲ ਨਾਲ ਚੱਲਣਾ, ਰਾਜਨੀਤਿਕ ਵਿਅਕਤੀ ਵੀ ਬਣਨਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਿਨਾਂ ਰਾਜਨੀਤਿਕ ਸੋਚ ਤੋਂ ਨਹੀਂ ਸੀ ਬਣੀ। ਇੱਕ ਇਮੈਜੀਨੇਸ਼ਨ ਸੀ, ਇੱਕ ਆਈਡੀਆ ਸੀਗਾ। ਉਹਨਾਂ ਨੂੰ ਲੱਗਦਾ ਸੀਗਾ ਕਿ ਇੱਕ ਸੈਂਟਰਲ ਪੁਆਇੰਟ ਆ ਜਿਹਦੇ ਨਾਲ ਸਾਰੇ ਸਿੱਖ ਜਿਹੜੇ, ਜਿੱਦਾਂ ਹੁਣ ਆਪਾਂ ਕਹਿ ਰਹੇ ਹਾਂ ਕਿ ਦੇਸ਼ ਵਿਦੇਸ਼ ਦੇ ਸਿੱਖ ਜਿਹੜੇ ਹੈਗੇ ਆ ਉਹ ਅਕਾਲ ਤਖਤ ਸਾਹਿਬ ਦੇ ਨਾਲ ਜਿਹੜੇ ਉਹਦੇ ਜਿਹੜਾ ਹੈਗਾ ਵਾ ਨਾਲ ਜੁੜੇ ਹੋਏ ਆ, ਹੈ ਉਹਨਾਂ ਨੂੰ ਸਿਰ ਨੀਵਾਂ ਕਰਦੇ ਆ, ਉਹਨਾਂ ਦੀਆਂ ਗੱਲਾਂ ਕਰਦੇ ਰਹਿੰਦੇ, ਹੁਣ ਬਾਹਰ ਤਾਂ ਜ਼ਿਆਦਾ ਕਰਦੇ ਆ। ਤੇ ਨਾਲ ਨਾਲ ਤੁਸੀਂ ਦੇਖੋ ਵੀ ਕਿਸ ਤਰੀਕੇ ਦੀ ਰਾਜਨੀਤਿਕ ਚੇਤਨਤਾ ਵਾਲੀ ਗੱਲ ਉਹਦੇ ਵਿੱਚ ਸੀਗੀ। ਸਮਾਂ ਬਦਲਦਾ ਗਿਆ ਔਰ ਸਮਾਂ ਬਦਲਣ ਦੇ ਨਾਲ ਕਿਸ ਕਿਸਮ ਦਾ ਵਰਤਾਂਤ ਜਿਹੜਾ ਇਹ ਬਣਾਇਆ ਗਿਆ। ਅਸਲ ਸਮੱਸਿਆ ਇਹ ਹੈਗੀ ਆ ਕਿ ਕਿਹਾ ਜਾਵੇ ਕਿ ਜਿਹੜੇ ਵਿਅਕਤੀ ਸੀਗੇ ਸ਼ਾਇਦ ਜਿਸ ਤਰੀਕੇ ਨਾਲ ਉਹਨਾਂ ਨੂੰ ਬਿਹੇਵ ਕਰਨਾ ਚਾਹੀਦਾ ਸੀਗਾ ਉਹਦੇ ਵਿੱਚ ਹੀ ਗ੍ਰਸਤ ਹੋ ਗਏ, ਜਿੱਦਾਂ ਦੀ ਰਾਜਨੀਤੀ ਨਾਲ ਨਾਲ ਗ੍ਰਸਤ ਹੁੰਦੀ ਗਈ ਔਰ ਦੂਸਰਿਆਂ ਨੂੰ ਵੀ ਗ੍ਰਸਤ ਕੀਤਾ। ਉਹ ਸਿਰਫ ਆਪ, ਮੈਂ ਹੁਣ ਵਰਡ ਕਰਪਟ ਨਹੀਂ ਯੂਜ਼ ਕਰੂੰਗਾ, ਪਰ ਮੈਂ ਉਹ ਜਿਹੜਾ ਜਿਹੜਾ ਤਾਣਾ ਬਾਣਾ ਸੀਗਾ ਉਹਦੇ ਵਿੱਚ ਲਪੇਟਦੇ ਗਏ ਔਰ ਅਲਟੀਮੇਟਲੀ ਇੱਕ ਅਜਿਹਾ ਮੱਕੜ ਜਾਲ ਬਣ ਗਿਆ ਕਿ ਇਹਨਾਂ ਨੂੰ ਵੀ ਉਹਦੇ ਵਿੱਚੋਂ ਨਿਕਲਣ ਦਾ ਰਾਹ ਨਹੀਂ ਮਿਲਦਾ। ਤੁਸੀਂ ਦੇਖੋ ਥੋੜਾ ਸਮਾਂ ਪਹਿਲਾਂ ਪਾਕਿਸਤਾਨ ਦੇ ਗੁਰਦੁਆਰੇ ਜਿਹੜੇ ਸੀਗੇ ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇੱਥੋਂ ਜਾਂਦੇ ਸੀਗੇ, ਪਰ ਹੁੰਦਾ ਕੀ ਸੀਗਾ ਕਿ ਉਹਨਾਂ ਦੇ ਨਿਜ਼ਾਮ ਵਾਸਤੇ ਕੋਈ ਨਾ ਕੋਈ ਸਿਸਟਮ ਬਣਿਆ ਕਿ ਇਹਨਾਂ 'ਚ ਕੋਈ ਵੀ ਲੀਡਰ ਨਹੀਂ ਹੋਇਆ ਜਿਹਨੇ ਸੋਚਿਆ ਕਿ ਡੀਸੈਂਟਰਲਾਈਜ਼ ਕਰ ਦਿਓ। ਅਸੀਂ ਆਲ ਇੰਡੀਆ ਸਿੱਖ ਗੁਰਦੁਆਰਾ ਐਕਟ ਦੀ ਗੱਲ ਕਰਦੇ ਹਾਂ, ਫੈਡਰਲਿਜ਼ਮ ਦੀ ਗੱਲ ਕਰਦੇ ਹਾਂ, ਇੱਕ ਉਹਦਾ ਜਿਹੜਾ ਸੈਂਟਰਲ ਪੁਆਇੰਟ ਹੋਊਗਾ, ਬਾਕੀ ਜਿੱਥੇ ਜਿੱਥੇ ਸਾਡੇ ਗੁਰਦੁਆਰਾ ਸਾਹਿਬਾਨ ਹੈਗੇ ਆ ਜਾਂ ਉਹਨਾਂ ਦੀ ਜੋ ਵੀ ਐਸੈਟ ਹੈਗੇ ਆ, ਉਹ ਲੋਕੀ ਉੱਥੋਂ ਦੇ ਉਹਨੂੰ ਉਸ ਤਰੀਕੇ ਨਾਲ ਜਿਹੜਾ ਹੈਗਾ ਉਹਨੂੰ ਵਰਤੋਂ 'ਚ ਲੈ ਕੇ ਆਉਣ। ਤੁਸੀਂ ਸਾਰਿਆਂ ਦੇਖਿਆ ਹੋਣਾ, ਅਸੀਂ ਵੀ ਦੇਖਦੇ ਹਾਂ ਹਰਿਆਣੇ ਦੇ ਵਿੱਚ ਬਹੁਤ ਵੱਡੇ ਗੁਰਦੁਆਰੇ ਵੀ ਹੈਗੇ ਆ, ਖਾਸ ਕਰਕੇ ਨੌਵੇਂ ਪਾਤਸ਼ਾਹ ਦੇ ਗੁਰਦੁਆਰੇ ਹੈਗੇ ਆ, ਬਹੁਤ ਸਾਰੀਆਂ ਜ਼ਮੀਨਾਂ ਵੀ ਆ ਜੀਂਦ ਵਰਗੇ ਇਲਾਕਿਆਂ ਦੇ ਵਿੱਚ ਜਾਂ ਹੋਰ ਥਾਵਾਂ ਦੇ ਉੱਤੇ। ਉਹਨਾਂ ਨਾਲ ਬਣਦਾ ਕੀ ਸੀਗਾ? ਅਸਲ ਦੇ ਵਿੱਚ ਇੱਕ ਡਿਫਰੈਂਟ ਕਿਸਮ ਦੇ ਪੋਲੀਟੀਕਲ ਮਹੰਤ, ਜਿਹੜੇ ਮਹੰਤ ਸੀਗੇ ਕਿ ਜਿਨ੍ਹਾਂ ਨੇ ਪਾਵਰ ਨੂੰ ਹੀ ਆਪਣੇ ਤਰੀਕੇ ਦੇ ਨਾਲ ਆਪਣੇ ਕੋਲ ਰੱਖਿਆ ਔਰ ਇਹਦੀਆਂ ਚੋਣਾਂ ਵੀ ਉਸੇ ਤਰੀਕੇ ਨਾਲ ਲੜੀਆਂ, ਉਸੇ ਤਰੀਕੇ ਨਾਲ ਜਿੱਤੀਆਂ, ਜਿਹੜੀਆਂ ਚੋਣਾਂ ਜਿਹੜੀਆਂ ਸੀ ਰਾਜਨੀਤਿਕ ਜਿਹੜਾ ਪ੍ਰਬੰਧ ਸੀਗਾ ਜਾਂ ਰਾਜਨੀਤਿਕ ਸਿਸਟਮ ਸੀਗਾ ਉਸ ਪਾਸੇ ਵੱਲ ਜਾ ਕਰਦਾ ਸੀ। ਮੀਰੀ ਪੀਰੀ ਦੇ ਸਿਧਾਂਤ ਨੂੰ ਕਾਇਮ ਰੱਖਣ ਦੀ ਬਜਾਏ ਤੇ ਇਹਨਾਂ ਨੇ ਰਲ ਗੱਡ ਕੀਤਾ, ਰਲ ਗੱਡ ਕੀਤਾ ਵਾ ਆਪਣੇ ਮੁਫਾਦ ਵਾਸਤੇ, ਰਲ ਗੱਡ ਕੀਤਾ ਹੈਗਾ ਕਿ ਆਪਣੀ ਤਾਕਤ ਨੂੰ ਕਾਇਮ ਰੱਖਣ ਵਾਸਤੇ। ਹੌਲੀ ਹੌਲੀ ਹੋਇਆ ਕਿ ਲੰਮਾ ਸਮਾਂ ਨਹੀਂ ਚੱਲਦਾ। ਜਦੋਂ ਤੁਸੀਂ ਡੈਮੋਕ੍ਰੈਟਿਕ ਨਹੀਂ ਦਿੰਦੇ, ਦੂਸਰਿਆਂ ਨੂੰ ਉਹਦਾ ਡਿਊ ਸ਼ੇਅਰ ਨਹੀਂ ਦਿੰਦੇ, ਜਾਂ ਇਹਦੇ ਨਾਲ ਤੁਸੀਂ ਆਪਣਾ ਜਿਹੜੇ ਵਿਰੋਧੀ ਧਿਰ ਹੈਗੇ ਆ ਉਹਨਾਂ ਨੂੰ ਜਿਹੜਾ ਹੈਗਾ ਵਾ ਦਿਖਾਉਂਦੇ ਹੋ ਜਾਂ ਉਹਨਾਂ ਨੂੰ ਗੁੱਠੇ ਲਾਉਂਦੇ ਜੋ, ਸਮੱਸਿਆ ਇਹ ਹੌਲੀ ਹੌਲੀ ਲੋਕੀ ਆਈਸੋਲੇਟ ਉਹਦੇ ਵਿੱਚ ਹੁੰਦੇ ਆ। ਤਾਂ ਹੋਇਆ ਕੀ ਕਿ ਜਿਹੜਾ ਧਰਮ ਸਾਡਾ ਜਿਸ ਕਿਸਮ ਦਾ ਧਰਮ ਸੀ ਬਾਬੇ ਨਾਨਕ ਤੋਂ ਲੱਗ ਜਿਹੜੀ ਮੈਨੂੰ ਸਮਝ ਹੈਗੀ ਆ, ਕਿੰਨਾ ਡੈਮੋਕ੍ਰੈਟਿਕ ਸੀਗਾ, ਕਿੱਦਾਂ ਉਹ ਵਿਚਾਰ ਚਰਚਾ ਦੀ ਗੱਲ ਕਰਦੇ ਆ, ਨਾਮ ਜਪਣ ਦੀ ਗੱਲ ਕਰਦੇ ਆ, ਕੰਮ ਕਰਨ ਦੀ ਗੱਲ ਕਰਦੇ ਆ, ਹੋਰ ਸਾਰੀਆਂ ਗੱਲਾਂ ਕਰਦੇ ਆ ਵੀ ਉਹ ਸੰਸਾਰ ਇੱਕ ਉਹ ਨਿਜ਼ਾਮ ਬਣਾਉਣਾ ਵਾ ਜਿਹੜੇ ਨਿਜ਼ਾਮ ਦੇ ਵਿੱਚ ਬਰਾਬਰਤਾ ਦੀ ਗੱਲ ਕਰਦੇ ਆ, ਹਰ ਇੱਕ ਨੂੰ ਉਹਦਾ ਹੱਕ ਮਿਲੇ। ਪਰ ਹੋਇਆ ਕੀ ਕਿ ਇੱਕ ਇੰਸਟਰੂਮੈਂਟ ਬਣਾ ਕੇ ਰੱਖ ਦਿੱਤੇ ਗੁਰਦੁਆਰਾ ਨੂੰ ਇੱਕ ਸਾਧਨਾ ਦੇ ਤੌਰ ਤੇ, ਕਿਉਂਕਿ ਗੁਰਦੁਆਰਾ ਸਾਹਿਬ ਦੇ ਨਾਲ ਪ੍ਰਾਪਰਟੀ ਬਹੁਤ ਜੁੜੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਾਂ ਸਾਰੇ ਜਾਣਦੇ ਹਾਂ ਬਹੁਤ ਵੱਡਾ ਲੈਂਡ ਲਾਰਡ ਹੈ ਔਰ ਪਿਛਲੇ ਸਮੇਂ ਤੋਂ ਜਿਹੜਾ ਉਹ ਜ਼ਮੀਨ ਦਾ ਪ੍ਰਬੰਧ ਹੋ ਰਿਹਾ, ਕਿ ਉਹਦੇ ਬਾਰੇ ਟਰਾਂਸਪੇਰੈਂਸੀ ਹੈਗੀ ਆ ਕਿ ਉਹ ਪ੍ਰਬੰਧ ਕੌਣ ਕਰ ਰਿਹਾ ਹੈ, ਉਹ ਪ੍ਰਬੰਧ ਕਿਸ ਕੋਲ ਜਾ ਰਿਹਾ ਹੈ, ਤੁਸੀਂ ਕਿੱਦਾਂ ਡੇ ਆਫਟਰ ਡੇ ਆਪਣੀ ਜਿਹੜੀ ਹੈਗੀ ਆ ਉਹਨੂੰ ਲੂਜ਼ ਕਰੀ ਜਾਂਦੇ ਹੋ। ਮੈਨੂੰ ਜ਼ਿਆਦਾ ਤਾਂ ਪਤਾ ਨਹੀਂ, ਜਿੱਦਾਂ ਗੱਲ ਠੀਕ ਸੀ ਕਿ ਸਾਧ ਸੰਗਤ ਬੋਰਡ ਬਣਿਆ ਸੀ, ਕਹਿ ਰਿਹਾ ਬਹੁਤ ਪਾਵਰਫੁਲ ਸੀਗੇ, ਪਰ ਉਹਨੂੰ ਵੀ ਮੂੰਹ ਦੀ ਖਾਣੀ ਪਈ। ਇਹ ਉਹ ਸਮਾਂ ਸੀਗਾ ਜਦੋਂ ਲੋਕਾਂ ਦੀ ਪੰਥ ਬਾਰੇ ਜਾਂ ਪੰਥ ਦੇ ਉਸ ਸਮੇਂ ਦੇ ਲੀਡਰਾਂ ਦੇ ਵਿੱਚ ਅਥਾਹ ਜਿਹੜਾ ਸੀਗਾ ਵਿਸ਼ਵਾਸ ਹੁੰਦਾ ਸੀਗਾ। ਮੈਂ ਤਾਂ ਜਿਹੜੀਆਂ ਪਿਛਲੀਆਂ ਇਲੈਕਸ਼ਨਾਂ ਐਕਟਿਵਲੀ ਦੇਖੀਆਂ, ਉਹ 79 ਵਾਲੀ ਦੇਖੀ ਸੀਗੀ, ਕਿਉਂਕਿ ਸਾਡੇ ਬਿਆਸ ਹਲਕੇ ਦੇ ਵਿੱਚ ਉਹ ਸਭ ਤੋਂ ਵੱਧ ਇੰਟਰਸਟਿੰਗ ਬਣ ਗਈ ਸੀਗੀ। ਇੱਕ ਪਾਸੇ ਉਹ ਭਾਈ ਅਮਰੀਕ ਸਿੰਘ ਇਲੈਕਸ਼ਨ ਲੜ ਰਹੇ ਸੀਗੇ, ਦੂਸਰੇ ਪਾਸੇ ਜੀਵਨ ਸਿੰਘ ਉਮਰਾਨੰਗਲ ਸੀਗੇ, ਔਰ ਉਹ ਇਲੈਕਸ਼ਨ ਬਹੁਤ ਇੰਟਰਸਟਿੰਗ ਹੋ ਗਈ। ਉਹਦੇ ਬਹੁਤ ਸਾਰੇ ਕਾਰਨ ਪਬਲਿਕ ਪਲੇਟਫਾਰਮ ਨਹੀਂ ਕਿਹਾ ਜਾ ਸਕਦਾ ਵੀ ਕਿਸ ਤਰੀਕੇ ਦੇ ਨਾਲ ਉਹ ਜਿੱਤ ਜਿਹੜੀ ਸਰਕਾਰ ਨੇ ਉਹ ਜਿੱਤੀ ਆ। ਵਿੱਚ ਬਹੁਤ ਵੱਡਾ ਇੱਕ ਸੰਸਥਾ ਸੀਗੀ, ਕਿਉਂਕਿ ਉਹ ਸੰਸਥਾ ਵੀ ਉਸ ਸਮੇਂ ਦੇ ਵਿੱਚ ਅੰਡਰ ਚੈਲੰਜ ਸੀਗੀ। ਬਾਦਲ ਸਾਹਿਬ ਉਸ ਸਮੇਂ ਦੇ ਵਿੱਚ ਬਹੁਤ ਲੰਮਾ ਸਮਾਂ ਸਾਡੇ ਇਲਾਕੇ ਦੇ ਵਿੱਚ ਫਿਰਦੇ ਰਹੇ ਔਰ ਸਾਰੀ ਸਰਕਾਰ ਜਿਹੜੀ ਉੱਥੇ ਆਈ ਸੀਗੀ, ਉਮਰਾ ਨੰਗਲ ਸਾਹਿਬ ਜਿਹੜਾ ਸੀਗਾ ਉਹਨਾਂ ਨੂੰ ਜਿਹੜਾ ਸੀ ਉੱਥੋਂ ਰਿਜ਼ਾਈਨ ਕੀਤਾ। ਮੇਰਾ ਕਹਿਣ ਤੋਂ ਭਾਵ ਹੈ ਕਿ ਜਦੋਂ ਤੁਸੀਂ ਇੱਕ ਸੀਟ ਨੂੰ ਜਾਂ ਇੱਕ ਇਸ ਤਰੀਕੇ ਨਾਲ ਪੋਲੀਟੀਕਲ ਨੂੰ ਪ੍ਰੈਸਟੀਜ ਬਣਾ ਦਿਓ, ਜਿਹੜੀ ਸੰਸਥਾ ਜਿਹੜੀ ਹੈਗੀ ਧਾਰਮਿਕ ਹੈ, ਜਿਹੜੀ ਸੰਸਥਾ ਨੇ ਜਿਹੜਾ ਖਾਸ ਕਰਕੇ ਜਿਹੜਾ ਨਿਜ਼ਾਮ ਆ ਉਹ ਇੱਕ ਧਾਰਮਿਕ ਜਿਹੜਾ ਸਾਡਾ ਅਕੀਦਾ ਉਹਦੇ ਮੁਤਾਬਕ ਹੋਣਾ ਚਾਹੀਦਾ, ਤੇ ਉਹਦੇ ਵਿੱਚ ਡਿਕਲਾਈਨ ਤਾਂ ਇਨਬਿਲਟ ਹੈਗਾ। ਜਿਹੜੀ ਗੱਲ ਤੁਸੀਂ ਫੈਡਰਲਿਜ਼ਮ ਦੀ ਕੀਤੀ, ਆਪਾਂ ਕਿਸ ਪਾਸੇ ਵੱਲ ਚੱਲ ਪਏ? 70s ਤੱਕ ਸੀਗਾ ਫੈਡਰਲਿਜ਼ਮ ਦੀ ਗੱਲ ਕਰਦੇ ਸੀ, ਅਨੰਦਪੁਰ ਸਾਹਿਬ ਰੈਜੋਲੂਸ਼ਨ ਲੈ ਕੇ ਆਉਂਦੇ ਸੀ, ਵੱਧ ਅਧਿਕਾਰਾਂ ਦੀ ਗੱਲ ਕਰਦੇ ਸੀ, ਅਕਲੀਅਤ ਦੀ ਗੱਲ ਕਰਦੇ ਸੀਗੇ।
ਜਿਹੜੀਆਂ ਖਾਸ ਕਰਕੇ ਪਛੜੀਆਂ ਸ਼੍ਰੇਣੀਆਂ ਸੀ, ਦੂਸਰੀਆਂ ਸੀਗੀਆਂ, ਪਿਛਲੇ ਸਮੇਂ ਦੇ ਵਿੱਚ ਕਿਸ ਕਿਸਮ ਦਾ ਜਿਹੜਾ ਵਰਤਾਰਾ ਹੋਇਆ। ਮੈਨੂੰ ਲੱਗਦਾ ਹੈ ਕਿ ਜਿਹੜਾ ਪੰਜਾਬ ਦੇ ਵਿੱਚ 10-15 ਸਾਲ ਦਾ ਸਮਾਂ ਮਾੜਾ ਰਿਹਾ ਹੈ, ਉਹਨੇ ਸਾਰੇ ਨਿਜ਼ਾਮਾਂ ਦੀਆਂ, ਚਾਹੇ ਉਹ ਸਾਡਾ ਆਰਥਿਕ ਨਿਜ਼ਾਮ ਸੀਗਾ, ਚਾਹੇ ਸਾਡਾ ਸਮਾਜਿਕ ਨਿਜ਼ਾਮ ਸੀਗਾ, ਚਾਹੇ ਸਾਡਾ ਧਾਰਮਿਕ ਨਿਜ਼ਾਮ ਸੀਗਾ, ਉਹਨੂੰ ਸੱਟ ਫੇਟ ਤਾਂ ਮਾਰੀ ਆ, ਪਰ ਉਹਨੂੰ ਰਿਵਾਈਵ ਕਰਨ ਦੀ ਜਿਹੜੀ ਜ਼ਿੰਮੇਵਾਰੀ ਸੀਗੀ ਉਹਨਾਂ ਲੋਕਾਂ ਦੀ ਸੀ ਜਿਨ੍ਹਾਂ ਕੋਲ ਇਹਦੀ ਖਾਸ ਕਰਕੇ ਜਿਹੜੀ ਜ਼ਿੰਮੇਵਾਰੀ ਸੀਗੀ। 79 ਚ ਇਲੈਕਸ਼ਨ ਹੋਈ ਆ, 96 ਦੇ ਵਿੱਚ ਹੋਈ ਆ, 2011 ਦੇ ਵਿੱਚ ਹੋਈ ਆ। 96 ਤੋਂ ਲੈ ਕੇ ਰੈਗੂਲਰ ਇਲੈਕਸ਼ਨਸ ਹੋ ਸਕਦੀ ਸੀ, ਚਲੋ ਉਹ ਪਹਿਲਾ ਸਮਾਂ ਉਸ ਕਿਸਮ ਦਾ ਸੀਗਾ, ਪਰ ਗੱਲ ਉਹੀ ਹੋਈ। ਸਭ ਨੂੰ ਪਤਾ ਅਕਾਲੀ ਦਲ ਨੂੰ ਵੀ ਜਿਹਦੇ ਕੋਲ ਸ਼੍ਰੋਮਣੀ ਕਮੇਟੀ ਆ ਉਹਦੇ ਹੀ ਅਕਾਲੀ ਦਲ ਨੂੰ ਮਾਨਤਾ ਮਿਲੂਗੀ। ਮੇਰੇ ਖਿਆਲ ਇਹੀ ਕਸ਼ਮਕਸ਼ ਦੇ ਵਿੱਚ, ਇਹੀ ਜੱਦੋ-ਜਹਿਦ ਦੇ ਵਿੱਚ ਤੇ ਡੈਮੋਕ੍ਰੈਟਿਕ ਨਾ ਹੋਣ ਦੇ ਤਰੀਕੇ ਦੇ ਵਿੱਚ ਤੁਸੀਂ ਦੇਖੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ। ਪੰਜਾਬ ਦੇ ਵਿੱਚ ਬੈਠੇ ਲੋਕਾਂ ਨੂੰ ਤਾਂ ਸ਼ਾਇਦ ਬਹੁਤਾ ਜ਼ਿਆਦਾ ਇਸ ਚੀਜ਼ ਦਾ ਅਹਿਸਾਸ ਨਾ ਹੋਵੇ, ਪਰ ਜਿਹੜਾ ਭਾਈਚਾਰਾ ਸਾਡਾ ਬਾਹਰ ਬੈਠਾ ਵਾ ਉਹਦੇ ਲਈ ਅਕਾਲ ਤਖਤ ਸਾਹਿਬ, ਉਹਦੇ ਲਈ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਜਿੱਦੇ ਵੀ ਕਿਸੇ ਕਦੀ ਸਮੱਸਿਆ ਆਉਂਦੀ ਆ, ਲੇਟੈਸਟ ਸੀਗਾ ਕਿ ਸਹਾਰਨਪੁਰ ਦੇ ਵਿੱਚ ਤੁਹਾਨੂੰ ਯਾਦ ਹੋਵੇ 5-7 ਸਾਲ ਪਹਿਲੋਂ ਇੱਕ ਉੱਥੇ ਬਹੁਤ ਦੰਗੇ ਤੇ ਨਹੀਂ ਕਹੂਗਾ, ਇਹ ਉੱਥੇ ਬਹੁਤ ਸਾਰੀਆਂ ਦੁਕਾਨਾਂ ਸਾੜ ਦਿੱਤੀਆਂ ਸੀ ਸਿੱਖਾਂ ਦੇ, ਖਾਸ ਕਰਕੇ ਏਰੀਏ ਦੇ ਵਿੱਚ ਜਦੋਂ ਆਪਾਂ ਵਿੱਚੋਂ ਸ਼ਹਿਰ ਕੇ ਲੰਘ ਜਾ, ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀਗੀ। ਜਿੱਥੇ ਵੀ ਕੋਈ ਚੀਜ਼ ਹੁੰਦੀ ਹੈ, ਚਾਹੇ ਲਖੀਮਪੁਰ ਖੇਰੀ ਵਾਲਾ ਕੰਮ ਹੁੰਦਾ ਚਾਹੇ ਦੂਸਰਾ ਹੁੰਦਾ, ਮੇਰਾ ਪੁਆਇੰਟ ਹੈ ਕਿ ਇਹ ਓਨਾ ਚਿਰ ਇਫੈਕਟਿਵ ਹੈਗੀ ਆ ਜਿੰਨਾ ਚਿਰ ਇਹਦੀ ਆਪਣੀ ਲੈਜੀਟੀਮੇਸੀ ਆ। ਜਦੋਂ ਇਹ ਆਪਣੀ ਲੈਜੀਟੀਮੇਸੀ ਨੂੰ ਮੇਨਟੇਨ ਨਹੀਂ ਕਰਦੀ, ਜਦੋਂ ਇਸ ਕਿਸਮ ਦੀ ਪਾਵਰ ਪੋਲਿਟਿਕਸ ਵਿੱਚ ਆ ਜਾਂਦੀ ਆ, ਜਾਂ ਇਹੀ ਲੱਗਦਾ ਹੈ ਕਿ ਇਹੀ ਸੋਚ ਕੰਮ ਕਰੂਗੀ, ਤੇ ਫਿਰ ਇਹਨੂੰ ਲੰਮਾ ਸਮਾਂ ਨਹੀਂ ਲਿਜਾਇਆ ਜਾ ਸਕਦਾ। ਸ਼੍ਰੋਮਣੀ ਕਮੇਟੀ ਨੂੰ ਚਲਾਉਣ ਵਾਲੇ ਉਹ ਸੰਸਥਾ ਦੇ ਵਿੱਚ ਜਿਹੜੇ ਲੋਕ ਹੈਗੇ ਆ, ਉਹਨਾਂ ਨੂੰ ਸਮੇਂ ਦੇ ਹਾਣੀ, ਜਿੱਦਾਂ ਸਰਦਾਰ ਜਸਪਾਲ ਸਿੰਘ ਨੇ ਕਿਹਾ, ਸਮੇਂ ਦੇ ਹਾਣੀ ਬਣਨ ਦੀ ਲੋੜ ਹੈਗੀ ਆ। ਜੋ ਇਸ ਸਮੇਂ ਦਾ ਵਰਤਾਂਤ ਹੈ, ਜੋ ਇਸ ਸਮੇਂ ਦੀਆਂ ਲੋੜਾਂ ਹੈ, ਜੋ ਇਸ ਸਮੇਂ ਦੀਆਂ ਲੋਕਾਂ ਦੀਆਂ ਐਸਪੀਰੇਸ਼ਨਸ ਹੈਗਾ, ਕਿਉਂ ਨਹੀਂ ਹੁੰਦਾ? ਲੋਕੀ ਕੁਛ ਨਹੀਂ ਕਹਿੰਦੇ, ਤੁਸੀਂ ਓਪਨ ਕਿਉਂ ਨਹੀਂ ਹੁੰਦੇ? ਪੁਆਇੰਟ ਇਹ ਹੈਗਾ, ਇੱਕ ਧਿਰ ਇਲੈਕਸ਼ਨ ਕਰਾਉਣਾ ਚਾਹੁੰਦੀ ਆ, ਦੂਸਰੀ ਕਰਦੀ ਆ। ਤੇ ਜਿਹੜੀ ਤਾਕਤ, ਮੈਂ ਹੁਣ ਸੈਂਟਰਲ ਪੁਆਇੰਟ ਤੇ ਆਉਣਾ ਚਾਹੁੰਦਾ, ਜਿਹੜੀ ਤਾਕਤ ਇਹ ਸਾਰਾ ਖੇਲਾ ਖਿਲਵਾਉਣਾ ਚਾਹੁੰਦੀ ਆ ਜਾਂ ਬਿਰਤਾਂਤ ਸਿਰਜਦੀ ਆ, ਔਰ ਜਿਹੜਾ ਉਹਦਾ ਆਬਜੈਕਟ ਸੀ, ਪਹਿਲੋਂ ਅਸੀਂ ਸਟੇਟ ਦੇ ਖਿਲਾਫ ਬੋਲਦੇ ਸੀਗੇ, ਇੱਕ ਸਟੇਟ ਦੀ ਇੱਕ ਧਿਰ ਨੂੰ ਹਮੇਸ਼ਾ ਹੀ ਉਸ ਤਰੀਕੇ ਨਾਲ ਕਰਦੇ ਰਹਿੰਦੇ ਸੀ, ਪਰ ਜਿਹੜੀ ਧਿਰ ਹੁਣ ਬੈਠੀ ਆ ਸੈਂਟਰ ਦੇ ਵਿੱਚ, ਤੁਸੀਂ ਦੇਖੋ ਸਾਰਾ ਗੇਮ ਜਿਹੜਾ ਹੈ ਉਹ ਆਪਣੇ ਤਰੀਕੇ ਨਾਲ ਜਿਹੜਾ ਉਹ ਸਾਰਾ ਸਿਰਜ ਰਹੀ ਆ, ਕਿਹਨੂੰ ਕਿੱਥੇ ਕਰਨਾ, ਕਿੱਦਾਂ ਕਰਨੀ ਆ, ਕੀ ਕਰਨਾ, ਕਿੱਥੇ ਆਪੋਜੀਸ਼ਨ ਬਿਠਾਉਣੀ ਆ। ਤਾਂ ਮੇਰਾ ਕਹਿਣ ਤੋਂ ਭਾਵ ਹੈਗਾ ਕਿ ਜਿੰਨਾ ਚਿਰ ਅਸੀਂ ਆਪਣੇ ਤੌਰ ਤੇ ਜਾਂ ਸਾਡੇ ਲੀਡਰ ਜਿਹੜੇ ਹੈਗੇ ਆ ਉਹ ਆਪਣੀ ਇੱਕ ਅਸੀਂ ਇੰਟਰੋਸਪੈਕਸ਼ਨ ਨਹੀਂ ਕਰਦੇ, ਉਹ ਬੈਠਦੇ ਨਹੀਂਗੇ, ਲੋਕਾਂ ਨੂੰ ਕਿਉਂ ਨਹੀਂ ਸਵਾਲ ਪੁੱਛਦੇ ਵੀ ਅਸੀਂ ਸ਼੍ਰੋਮਣੀ ਕਮੇਟੀ ਨੂੰ ਕਿੱਦਾਂ ਰੈਲੇਵੈਂਟ ਬਣਾ ਸਕਦੇ ਹਾਂ? ਕਿਉਂ ਬਾਰ-ਬਾਰ ਉਹੀ ਕਰਪਸ਼ਨ ਵੀ ਹੈਗੀ ਆ, ਬਹੁਤ ਸਾਰੀਆਂ ਗੱਲਾਂ ਸਾਹਮਣੇ ਹੈਗੀਆਂ ਵਾ, ਕਰਪਸ਼ਨ ਕਹਿਣ ਦੀ ਲੋੜ ਨਹੀਂ ਹੈਗੀ। ਜਿਨ੍ਹਾਂ ਗੁਰਦੁਆਰਿਆਂ ਦੇ ਵਿੱਚ ਜ਼ਮੀਨਾਂ ਹੈਗੀਆਂ, ਉਹ ਜ਼ਮੀਨ ਪਿਛਲੇ ਲੰਮੇ ਸਮੇਂ ਤੋਂ ਕੌਣ ਵਾਹ ਰਿਹਾ ਹੈ, ਕੀ ਉਹਦਾ ਕੋਈ ਹਿਸਾਬ ਕਿਤਾਬ ਦਿੱਤਾ ਜਾ ਰਿਹਾ? ਸਭ ਲੋਕਾਂ ਨੂੰ ਪਤਾ। ਮੇਰਾ ਕਹਿਣ ਤੋਂ ਭਾਵ ਹੈ ਕਿ ਇੰਟਰਨਲ ਸਿਸਟਮ ਸਟਰਕਚਰ ਜਿੰਨਾ ਚਿਰ ਡੈਮੋਕ੍ਰੈਟਿਕ ਨਹੀਂ ਹੋਊਗਾ, ਟਰਾਂਸਪੇਰੈਂਟ ਨਹੀਂ ਹੋਊਗਾ, ਲੀਡਰ ਆਉਂਦੇ ਰਹਿਣਗੇ, ਜਾਂਦੇ ਰਹਿਣਗੇ, ਪਰ ਜਦੋਂ ਸੰਸਥਾ ਨੂੰ ਸੇਟ ਲੱਗਦੀ ਆ ਜਿਹੜੀ ਪਿਛਲੇ ਲੰਮੇ ਸਮੇਂ ਤੋਂ ਲੱਗ ਰਹੀ ਆ, ਉਹੀ ਸਾਨੂੰ ਲੱਗਦਾ ਵੀ ਸਾਡੇ ਲਈ ਬਹੁਤ ਵੱਡਾ ਚੈਲੰਜ ਖੜਾ ਹੋ ਰਿਹਾ।
ਜੀ।